ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸਿਆਸਤ ਦੇ ਵਿੱਚ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ, ਨਾਰਾਜ਼ਗੀਆਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਇੱਕ ਜਿਹੜਾ ਅਹਿਮ ਮੁੱਦਾ ਹੈ ਲੈਂਡ ਪੂਲਿੰਗ ਪਾਲਿਸੀ ਦਾ, ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਹੈ। ਤੇ ਇਸੇ ਦੇ ਚੱਲਦਿਆਂ ਸੰਗਰੂਰ ਵਾਲੇ ਪਾਸੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਨੇ ਪਾਰਟੀ ਨੂੰ ਅਲਵਿਦਾ ਕਿਹਾ ਸੀਗਾ ਤੇ ਹੁਣ ਉਹਨਾਂ ਨੇ ਕਾਂਗਰਸ ਦਾ ਪੱਲਾ ਫੜ ਲਿਆ ਹੈ। ਕਿਹਾ ਹੈ ਕਿ ਮੈਂ ਕਿਸਾਨ ਦਾ ਪੁੱਤ ਹਾਂ ਤੇ ਲੈਂਡ ਪੂਲਿੰਗ ਪਾਲਿਸੀ ਦਾ ਉਹਨਾਂ ਨੇ ਵਿਰੋਧ ਕੀਤਾ ਹੈ ਤੇ ਇਸੇ ਦੇ ਇਵਜ਼ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਤੇ ਕਾਂਗਰਸ ਦੇ ਵਿੱਚ ਉਹ ਸ਼ਾਮਲ ਹੋ ਗਏ ਨੇ। ਨਾਮ ਹੈ ਉਹਨਾਂ ਦਾ ਹਰਦੀਪ ਸਿੰਘ ਤੂਰ, ਜੋ ਕਾਫੀ ਚਰਚਿਤ ਨਾਮ ਹੈ। ਉਹ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹਿ ਚੁੱਕੇ ਨੇ ਤੇ ਇਸ ਤੋਂ ਇਲਾਵਾ ਟਰੱਕ ਯੂਨੀਅਨ ਦੇ ਵੀ ਸਾਬਕਾ ਪ੍ਰਧਾਨ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹਨਾਂ ਨੂੰ ਚੰਗਾ ਰੁਤਬਾ ਮਿਲਿਆ ਹੋਇਆ ਸੀਗਾ ਤੇ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਿਹਾ ਤੇ ਹੁਣ ਵਿਜੇਂਦਰ ਸਿੰਘ ਸਿੰਗਲਾ ਦੀ ਅਗਵਾਈ ਦੇ ਵਿੱਚ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਇਸੇ ਦੇ ਚੱਲਦਿਆਂ ਦੋਵਾਂ ਆਗੂਆਂ ਨੇ, ਖਾਸ ਕਰ ਜਿਹੜੇ ਇਹ ਤੂਰ ਨੇ, ਹਰਦੀਪ ਸਿੰਘ ਤੂਰ ਤੇ ਵਿਜੇਂਦਰ ਸਿੰਗਲਾ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਤੇ ਖਾਸ ਕਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਵਾਲੀਆ ਚਿੰਨ੍ਹ ਖੜੇ ਕੀਤੇ ਨੇ।
ਮਿਹਨਤੀ, ਕਾਬਲ, ਇਮਾਨਦਾਰ, ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਵਲੰਟੀਅਰ, ਜਿਹਨੇ ਆਪਣੀ ਜ਼ਿੰਦਗੀ ਦੇ ਅਹਿਮ ਸਾਲ ਉਸ ਪਾਰਟੀ ਦੀ ਸੇਵਾ ਵਾਸਤੇ ਲਗਾਏ। ਬਹੁਤ ਬੜੇ ਬੜੇ ਵਾਅਦੇ ਉਸ ਪਾਰਟੀ ਨੇ ਪੰਜਾਬ ਦੀ ਬਿਹਤਰੀ ਵਾਸਤੇ, ਇਲਾਕੇ ਦੀ ਬਿਹਤਰੀ ਵਾਸਤੇ, ਭਵਾਨੀਗੜ੍ਹ ਦੀ ਬਿਹਤਰੀ ਦੇ ਵਾਸਤੇ ਲੋਕਾਂ ਨਾਲ ਕੀਤੇ। ਮੈਂ ਸਮਝਦਾ ਕਿ ਅੱਜ ਜਦੋਂ ਤੂਰ ਸਾਹਿਬ ਨੇ ਦੇਖ, ਹਰਦੀਪ ਜੀ ਨੇ ਦੇਖਿਆ ਕਿ ਉਹ ਗੱਲਾਂ ਦੇ ਉੱਪਰ ਉਹ ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ, ਤਾਂ ਅੱਜ ਜਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਕਿਸਾਨੀ ਵਿਰੋਧੀ ਨੀਤੀਆਂ, ਉਹਨਾਂ ਗੱਲਾਂ ਨੂੰ ਦੇਖਦੇ ਹੋਏ, ਔਰ ਆਪਾਂ ਦੇਖਿਆ ਪਿੱਛੇ ਟਰੱਕ ਯੂਨੀਅਨ ਦੇ ਵਿੱਚ ਭਵਾਨੀਗੜ੍ਹ 'ਚ ਕੀ ਹੋਇਆ, ਉਹ ਗੱਲਾਂ ਨੂੰ ਸੋਚਦੇ ਹੋਏ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦਾ ਫੈਸਲਾ ਕੀਤਾ। ਤਾਂ ਮੈਂ ਇਸ ਇਲਾਕੇ ਦੇ ਵਿੱਚ ਆਪਣੇ ਸਾਥੀਆਂ ਸਮੇਤ ਮੇਰੇ ਬਲਾਕ ਪ੍ਰਧਾਨ ਤੇ ਸਮੁੱਚੀ ਟੀਮ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ, ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ ਔਰ ਉਹ ਸਾਡੀ ਟੀਮ ਦੀ ਕੜੀ ਬਣ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਇਸ ਇਲਾਕੇ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ ਹੈ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡੇ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ, ਤਾਂ ਕਿ ਇਲਾਕਾ ਤੇ ਲੋਕ ਮਜ਼ਬੂਤ ਹੋ ਸਕਣ ਔਰ ਅੱਗੇ ਜਾ ਸਕਣ।
ਲੈਂਡ ਪੂਲਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਕਹਿ ਸਕਦਾ ਕਿ ਪੈਂਹਠ ਹਜ਼ਾਰ ਏਕੜ ਜਿਹੜੀ ਜ਼ਮੀਨ ਲਿਆਂਦੀ ਜਾ ਰਹੀ ਹੈ, ਅਹ ਵਿਰੋਧ ਕਰ ਰਹੇ ਨੇ, ਪਰ ਸਰਕਾਰ ਨਵੀਆਂ ਨਵੀਆਂ ਪਾਲਿਸੀਆਂ, ਉਹ ਕਹਿੰਦੀ ਅਸੀਂ ਵਿਕਾਸ ਦੇ ਨਾਂ ਤੇ ਅਹ, ਜਿਹੜੇ ਵਿਕਾਸ ਕਰਨਾ ਪੰਜਾਬ ਦਾ, ਪਰ ਸ਼ਹਿਰਾਂ ਦਾ ਅਜੇ ਤੱਕ ਵਿਕਾਸ ਹੋਇਆ ਕੋਈ ਨਹੀਂ।
ਦੇਖੋ, ਇਹ ਪੰਜਾਬ 'ਚ ਕਿਸਾਨ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ, ਆੜ੍ਹਤੀਏ ਦਾ ਇੱਕ ਬਹੁਤ ਗਹਿਰਾ ਰਿਸ਼ਤਾ ਹੈ। ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਇਹ ਸਾਡੇ ਸਾਰੇ ਪੰਜਾਬ ਦੀ ਇੱਕ ਖੁਸ਼ਬੂ ਹੈ।
ਜਿਹੜੀ ਜ਼ਮੀਨ ਹੈ ਉਹ ਕਿਸਾਨ ਦੀ ਮਾਂ ਨਹੀਂ ਹੈ ਇਕੱਲੀ, ਉਹ ਪੰਜਾਬ ਦੀ ਵੀ ਮਾਂ ਹੈ, ਉਹ ਦੇਸ਼ ਦੀ ਵੀ ਮਾਂ ਹੈ, ਕਿਉਂਕਿ ਉਸੇ ਜ਼ਮੀਨ ਚੋਂ ਜੋ ਵੀ ਪੈਦਾਵਾਰ ਹੁੰਦੀ ਹੈ, ਉਸ ਪੈਦਾਵਾਰ ਦੇ ਨਾਲ ਜਿੱਥੇ ਕਿਸਾਨ ਦਾ ਪੇਟ ਭਰਦਾ ਹੈ, ਉੱਥੇ ਗਰੀਬ ਦਾ ਵੀ ਭਰਦਾ ਹੈ, ਉੱਥੇ ਮੰਡੀ ਦੀ ਦੁਕਾਨਦਾਰ ਦਾ ਵੀ ਭਰਦਾ ਹੈ। ਉੱਥੇ ਜਦੋਂ ਫਸਲ ਆਉਂਦੀ ਹੈ, ਜਿਹੜੀਆਂ ਮਨਿਆਰੀ ਦੀ ਤੇ ਲਲਾਰੀ ਦੀ ਦੁਕਾਨਾਂ ਹੈ ਸ਼ਹਿਰਾਂ 'ਚ, ਉਹਨਾਂ ਦੇ ਉੱਪਰ ਵੀ ਰੌਣਕਾਂ ਲੱਗਦੀਆਂ। ਤੋ ਸਾਡੇ ਪੰਜਾਬ ਦੀ ਜਿਹੜੀ ਜ਼ਮੀਨ 'ਚੋਂ ਕਣਕ ਦੀ ਤੇ ਝੋਨੇ ਦੀ ਖੇਤੀ ਹੁੰਦੀ ਹੈ, ਉਸ ਦੇ ਨਾਲ ਆਰਥਿਕਤਾ ਨੂੰ ਵੀ ਮਜ਼ਬੂਤੀ ਮਿਲਦੀ ਹੈ। ਪੰਜਾਬ ਇੱਕ ਖੇਤੀ ਸੂਬਾ ਹੈ, ਤੋ ਜਿੰਨੀ ਆਮਦਨੀ ਆਉਂਦੀ ਹੈ, ਉਹਦੇ ਨਾਲ ਜਿਹੜੀ ਆਰਥਿਕਤਾ ਹੈ, ਉਹਦੇ ਨਾਲ ਸਰਕਾਰਾਂ ਨੂੰ ਵੀ ਟੈਕਸ ਦੇ ਰੂਪ ਵਿੱਚ ਬਹੁਤ ਸਾਰਾ ਪੈਸਾ ਮਿਲਦਾ ਹੈ। ਟਰੱਕ ਆਪਰੇਟਰਾਂ ਨੂੰ ਵੀ ਬਹੁਤ ਸਾਰੀ ਢੋਆ ਢਵਾਈ ਦਾ ਕੰਮ ਤਾਂ ਮਿਲਦਾ ਜੇ ਫਸਲ ਦੀ ਪੈਦਾਵਾਰ ਹੁੰਦੀ ਹੈ। ਜੇ ਅੱਜ ਅਸੀਂ ਪੰਜਾਹ ਸੱਠ ਹਜ਼ਾਰ ਏਕੜ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਹੈ, ਉਹਨੂੰ ਚੱਕ ਕੇ ਖੇਤੀ ਚੋਂ ਬਾਹਰ ਕੱਢ ਕੇ ਉਹ 'ਤੇ ਅਸੀਂ ਕਮਰਸ਼ੀਅਲ ਐਕਟੀਵਿਟੀ ਕਰਨ ਲੱਗ ਜਾਂਗੇ, ਉਹਦੇ ਉੱਤੇ ਉੱਪਰ ਸ਼ੋਰੂਮ ਜਾਂ ਘਰ ਬਣਾਉਣ ਲੱਗ ਜਾਂਗੇ, ਤਾਂ ਮੈਂ ਸਮਝਦਾ ਕਿ ਸਾਰੇ ਲੋਕਾਂ ਦੀ ਰੋਜੀ ਰੋਟੀ ਦੇ ਉੱਪਰ ਬਹੁਤ ਵੱਡਾ ਧੱਕਾ ਲੱਗੂਗਾ। ਤਾਂ ਮੈਂ ਸਮਝਦਾ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਅੱਜ ਸਕੀਮ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਕਿਤੇ ਕਿਹਾ ਕਿ ਜੇ ਪੰਜਾਹ ਕਿੱਲੇ ਲੈਂਡ ਪੂਲਿੰਗ ਦੇ ਤਹਿਤ ਲਵਾਂਗੇ ਤਾਂ ਤੀਹ ਕਿੱਲੇ ਮੋੜਾਂਗੇ। ਪਹਿਲਾਂ ਤਾਂ ਜਿਹੜੀ ਪੰਜਾਹ ਕਿੱਲੇ ਦੇ ਉੱਪਰ ਖੇਤੀ ਹੁੰਦੀ ਹੈ, ਉਹ ਉਪਜਾਊ ਜ਼ਮੀਨ ਹੈ, ਤੇ ਤੀਹ ਕਿੱਲੇ ਮਿਲੂਗੀ, ਕਿਹੜੀ ਮਿਲੂਗੀ ਇਹ ਨਹੀਂ ਪਤਾ ਕਿਸੇ ਨੂੰ। ਉਹ ਜੋ ਖੇਤੀ ਚੋਂ, ਉਹ ਵਾਲੀ ਜ਼ਮੀਨ ਚੋਂ ਖੇਤੀ ਹੋਊਗੀ ਕਿ ਨਹੀਂ ਹੋਊਗੀ, ਇਹ ਨਹੀਂ ਪਤਾ ਕਿਸੇ ਨੂੰ। ਜਿਹੜਾ ਬੰਦਾ ਤਿੰਨ ਕਿੱਲੇ ਦੇਊਗਾ, ਉਹਨੂੰ ਇੱਕ ਕਿੱਲਾ ਮੁੜ ਜੂਗਾ ਤੇ ਦੋ ਕਿੱਲੇ ਉੱਡ ਜੂਗੀ।
ਕਿਹੜਾ ਵਿਕਾਸ ਹੈ ਜਾਂ ਜਿਹੜਾ ਇੰਨੀ ਜ਼ਮੀਨ ਕੰਕਰੀਟ ਦੇ ਵਿੱਚ ਬਦਲ ਕੇ ਵਿਕਾਸ ਕਰਨਾ ਚਾਹੁੰਦੇ ਨੇ? ਕਿਉਂਕਿ ਅਹ, ਜਿਹੜਾ ਵਿਕਾਸ ਤਾਂ ਅਜੇ, ਉਹ ਮੈਂ ਉਹੀ ਸਵਾਲ ਫੇਰ ਦੁਹਰਾ ਰਿਹਾ ਕਿ ਸ਼ਹਿਰ ਜਿਹੜੇ ਅਜੇ ਵੀ ਅਧੂਰੇ ਨੇ। ਜੇਕਰ ਬਾਰਿਸ਼ ਹੋ ਜਾਂਦੀ ਹੈ, ਭਵਾਨੀਗੜ੍ਹ ਦੇ ਵਿੱਚ ਵੀ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਪਾਣੀ ਰੁਕ ਜਾਂਦਾ।
ਦੇਖੋ, ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਿੱਥੇ ਤੱਕ ਵਿਕਾਸ ਦੀ ਗੱਲ ਆ, ਸਾਢੇ ਤਿੰਨ ਸਾਲ ਹੋ ਗਏ। ਆਪਾਂ ਆਪਣੇ ਆਪ ਲਗਾ ਲਓ ਵੀ ਆਪਣੀ ਮਿਊਨਿਸਪਲ ਕਮੇਟੀ ਨੂੰ ਤੇ ਆਪਣੇ ਪਿੰਡਾਂ ਨੂੰ ਤੇ ਪੰਚਾਇਤਾਂ ਨੂੰ ਤੇ ਸ਼ਹਿਰ 'ਚ ਜਿਹੜਾ ਵਿਕਾਸ ਦਾ ਕੰਮ ਹੋਣਾ, ਉਹਦੇ ਵਾਸਤੇ ਕਿੰਨਾ ਪੈਸਾ ਸਰਕਾਰ ਵੱਲੋਂ ਆਇਆ, ਉਸ ਤੋਂ ਪਤਾ ਲੱਗ ਜੂ ਵੀ ਕਿੰਨਾ ਵਿਕਾਸ ਹੋਣਾ। ਜੇ ਪੈਸਾ ਆਊਗਾ, ਪੈਸਾ ਰਿਲੀਜ਼ ਹੋਊਗਾ। ਸਰਕਾਰ ਤਾਂ ਕਰਜ਼ਾਈ ਹੋਈ ਪਈ ਹੈ, ਕਰਜ਼ਾ ਹਰ ਰੋਜ਼ ਵੱਧ ਰਿਹਾ ਹੈ, ਤੇ ਕੀ ਅੱਜ ਕਰਜ਼ਾ ਉਤਾਰਨ ਵਾਸਤੇ ਜਾਂ ਜਿਹੜੇ ਵਾਅਦੇ ਚੋਣਾਂ 'ਚ ਕੀਤੇ ਉਹਨੂੰ ਪੂਰਾ ਕਰਨ ਵਾਸਤੇ ਲੈਂਡ ਪੂਲਿੰਗ ਪਾਲਿਸੀ ਤਾਂ ਨਹੀਂ ਆ ਰਹੀ? ਔਰ ਇਹ ਨਹੀਂ ਪਤਾ ਕਿ ਪਹਿਲਾਂ ਹੀ ਪੰਜਾਬ ਦਾ ਨੌਜਵਾਨ ਬੱਚਾ ਬਾਹਰ ਜਾ ਰਿਹਾ ਹੈ। ਇੱਕ ਪਾਸੇ ਤਾਂ ਗੱਲ ਹੋ ਰਹੀ ਹੈ ਕਿ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣ ਦੀ ਗੱਲ, ਤੇ ਜੇ ਜਿਹੜੇ ਬੱਚੇ ਅੱਜ ਖੇਤੀ ਦੇ ਨਾਲ ਜੁੜੇ ਵੀ ਹੋਏ ਹੈ, ਥੋੜੇ ਬਹੁਤੇ ਜਿਹੜੇ ਰਹਿ ਗਏ, ਤੇ ਜੇ ਤੁਸੀਂ ਉਹ ਜ਼ਮੀਨ ਐਕਵਾਇਰ ਕਰ ਲਈ ਤਾਂ ਉਹ ਬੱਚੇ ਵੀ ਬਾਹਰ ਜਾਣ ਜੋਗੇ ਪੱਕੇ ਹੋ ਜਾਣਗੇ, ਕਿਉਂਕਿ ਜਦੋਂ ਤੁਸੀਂ ਜ਼ਮੀਨ ਲੈ ਲਈ ਤੇ ਪੈਸੇ ਦੇਤੇ ਜਾਂ ਉਹਨਾਂ ਨੂੰ ਵੱਧ ਜ਼ਮੀਨ ਦੇਤੀ ਜਾਂ ਘੱਟ ਜ਼ਮੀਨ ਦੇਤੀ ਜਾਂ ਉਹਦੀ ਵੈਲਿਊ ਵੱਧ ਕਰਕੇ ਦੇਤੀ, ਤਾਂ ਉਹ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜ ਦੇਣਗੇ, ਤਾਂ ਫਿਰ ਤਾਂ ਪੰਜਾਬ ਵੈਸੇ ਹੀ ਖਾਲੀ ਹੋ ਜਾਣਾ। ਸੋ ਮੈਂ ਸਮਝਦਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਸਰਕਾਰ ਨੂੰ ਵਿਚਾਰਨਾ ਚਾਹੀਦਾ। ਇਹ ਕਿਸਾਨ ਤੇ ਪੰਜਾਬ ਦੇ ਵੱਖ-ਵੱਖ ਸਮਾਜ ਦੇ ਲੋਕਾਂ ਦੇ ਹੱਕ ਦੀ ਪਾਲਿਸੀ ਨਹੀਂ ਹੈ।
ਔਰ ਇਹ ਪੰਜਾਬ ਨੂੰ ਹੋਰ ਕਮਜ਼ੋਰ ਕਰੂਗੀ ਔਰ ਇਸ ਕਰਕੇ ਇਸ ਦੇ ਉੱਪਰ ਰਿਵਿਊ ਕਰਨਾ ਚਾਹੀਦਾ। ਕਈ ਵਾਰੀ ਜਦੋਂ ਸਾਰੇ ਲੋਕ, ਜਿਵੇਂ ਕਿਸਾਨਾਂ ਦੀ ਜ਼ਮੀਨ ਜਾਣੀ ਹੈ, ਉਹ ਭਾਈ ਕਿਸਾਨਾਂ ਨੂੰ ਤਾਂ ਪੁੱਛੋ ਵੀ ਉਹ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ, ਜਾਂ ਉਹਨਾਂ ਨੂੰ ਫਾਇਦਾ ਹੁੰਦਾ ਕਿ ਨਹੀਂ ਹੁੰਦਾ। ਜੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਭਰਾ ਹੀ ਵਿਰੋਧ ਕਰ ਰਹੇ ਉਹਦਾ, ਤਾਂ ਫਿਰ ਭਾਈ ਲੈਣ ਦੀ ਲੋੜ ਕੀ ਹੈ? ਤੋ ਮੈਂ
ਸਿੰਗਲਾ ਸਾਹਿਬ, ਇੱਕ ਨਾ ਉਧੇੜਬੁਣ ਸ਼ੁਰੂ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੇ ਵਿੱਚ। ਬਲਾਕ ਭਵਾਨੀਗੜ੍ਹ ਦੀ ਗੱਲ ਕਰੀਏ, ਅੱਜ ਇਹ ਉਧੇੜਬੁਣ ਸ਼ੁਰੂ ਹੋਈ ਹੈ ਕਿ ਉਧੜਨੀ ਸ਼ੁਰੂ ਹੋਈ ਹੈ, ਉਹ ਵੀ ਪ੍ਰਧਾਨ ਵੱਲੋਂ ਸ਼ੁਰੂ ਹੋਈ ਹੈ। ਅੱਗੇ ਕਿਵੇਂ ਦੇਖ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕਿੰਨੀ ਕੁ ਉਧੜਦੀ ਦੇਖਦੇ ਹੋ, ਖਾਸ ਕਰਕੇ ਸੰਗਰੂਰ ਦੇ ਵਿੱਚ, ਬਲਾਕ ਭਵਾਨੀਗੜ੍ਹ ਦੇ ਵਿੱਚ?
ਬਾਈ ਜੀ, ਇਹ ਹਰ ਰੋਜ਼ ਉਧੜਨ ਤੇ ਹੀ ਹੈ, ਖਾਸ ਤੌਰ ਤੇ ਭਵਾਨੀਗੜ੍ਹ 'ਚ, ਸੰਗਰੂਰ 'ਚ ਉਧੜਨ ਤੇ ਹੀ ਹੈ। ਜੇ ਸਾਰਾ ਕੁਝ ਅੱਜ ਦੱਸਤਾ, ਫਿਰ ਤੁਹਾਡੇ ਕੋਲ ਵੀ ਖਬਰ ਚਲਾਉਣ ਨੂੰ ਕੁਝ ਨਹੀਂ ਰਹਿਣਾ। ਤੇ ਅੱਜ ਆਹ ਚਲਾਓ, ਅਗਲੇ ਹਫਤੇ ਹੋਰ ਚਲਾਵਾਂਗੇ, ਅਗਲੇ ਹਫਤੇ ਫਿਰ ਹੋਰ ਚਲਾਵਾਂਗੇ।
ਕਹਿਣ ਦਾ ਮਤਲਬ ਕਿ ਕਾਫੀ ਲੀਡਰ ਤੁਹਾਡੇ ਟੱਚ ਦੇ ਵਿੱਚ ਨੇ ਜਾਂ ਵਰਕਰ ਟੱਚ 'ਚ ਨੇ?
ਇਹ ਇਹ ਮੇਰੇ ਇਹ 'ਚ ਲੀਡਰ ਦੀ ਗੱਲ ਹੀ ਨਹੀਂ ਹੈ। ਅੱਜ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੈ, ਚਾਹੇ ਉਹਨਾਂ ਦੇ ਲੀਡਰ ਹੈ ਤੇ ਚਾਹੇ ਪੰਜਾਬ ਦੀ ਜਨਤਾ ਹੈ। ਤੇ ਜਦੋਂ ਇਹੋ ਜਿਹੀ ਫੀਲਿੰਗ ਲੋਕਾਂ ਦੇ ਮਨ 'ਚ ਆ ਜਾਏ ਤਾਂ ਫਿਰ ਗੱਲ ਪਾਰਟੀ ਦੀ ਹੁੰਦੀ। ਹੁਣ ਹਰਦੀਪ ਨੇ ਕਿਹਾ ਕਿ ਮੈਂ ਵਿਜੇਂਦਰ ਸਿੰਗਲਾ ਜੀ ਦੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਜੁਆਇਨ ਕਰ ਰਿਹਾ। ਮੈਂ ਜਦ ਕੰਮ ਕੀਤੇ ਸੀ ਉਦੋਂ ਤਾਂ ਮੈਨੂੰ ਲੋਕਾਂ ਨੇ ਵੋਟ ਨਹੀਂ ਪਾਈ, ਤੇ ਲੇਕਿਨ ਉਹਨਾਂ ਨੂੰ ਲੱਗਦਾ ਸੀ ਵੀ ਇਹ ਬਦਲਾਅ ਆਊਗਾ, ਤੇ ਬਦਲਾਅ ਆਇਆ ਕੋਈ ਨਹੀਂ, ਤੇ ਤਾਂ ਵਿਜੇਂਦਰ ਸਿੰਗਲਾ ਦੀ ਗੱਲ ਹੋਣ ਲੱਗ ਗਈ। ਤੋ ਇਸ ਕਰਕੇ ਜੇ ਹਰਦੀਪ ਵਰਗੇ ਛੋਟੇ ਭਰਾ ਅੱਜ ਮੇਰੇ ਨਾਲ ਜੁੜੇ ਆ ਕੇ ਮੇਰੀ ਤਾਕਤ ਬਣਿਆ ਹੈ, ਮੇਰਾ ਮੈਨੂੰ ਹੌਸਲਾ ਦਿੱਤਾ ਹੈ ਜਾਂ ਮੇਰੀ ਮਜ਼ਬੂਤੀ ਹੋਈ ਹੈ, ਤਾਂ ਇਹਦੇ ਵਰਗੇ ਹੋਰ ਭਰਾ ਇਹ ਦੇਖ ਕੇ ਕਿ ਹਰਦੀਪ ਵਰਗੇ ਵਰਕਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਆਮ ਆਦਮੀ ਪਾਰਟੀ ਵਾਸਤੇ ਲਗਾਈ, ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਅੱਜ ਉਹ ਕਾਂਗਰਸ ਛੱਡ ਉਹਨੂੰ ਛੱਡ ਕੇ ਕਾਂਗਰਸ 'ਚ ਆ ਰਿਹਾ, ਤਾਂ ਮੈਂ ਸਮਝਦਾ ਕਿ ਇਹਨੂੰ ਦੇਖ ਕੇ ਵੀ ਹੋਰ ਸਾਰੇ ਨੌਜਵਾਨ ਬੱਚੇ ਜਿਹੜੇ ਉਸ ਪਾਰਟੀ ਨਾਲ ਲੱਗੇ ਸੀ, ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਔਰ ਉਹ ਵੀ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਨਗੇ।
ਸਭ ਤੋਂ ਪਹਿਲਾਂ ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਕਰਦੇ ਹੋਏ ਅੱਜ ਆਮ ਆਦਮੀ ਪਾਰਟੀ ਛੱਡੀ ਹੈ। ਮੈਂ ਵੱਡੇ ਵੀਰ ਬਜਿੰਦਰ ਸਿੰਗਲਾ ਜੀ ਦੇ ਅਗਵਾਈ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਨਵੀਂ ਜ਼ਿੰਮੇਵਾਰੀ ਦੀ ਸ਼ੁਰੂਆਤ ਕੀਤੀ ਹੈ, ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਰ ਜੋ ਇਹ ਅੱਜ ਸਾਰੇ ਵਲੰਟੀਅਰਾਂ ਨੂੰ ਅਤੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊਗਾ, ਇਹਨਾਂ ਨੂੰ ਸਾਨੂੰ ਬਈਆਂ ਨੂੰ ਉਰੋਂ ਭਜਾਉਣਾ ਪਊਗਾ। ਮੈਂ ਇਹੀ ਬੇਨਤੀ ਕਰਦਾ ਵੀ ਜੱਟਾਂ ਨੂੰ ਡਾਂਗ ਸੱਚੀਓ ਚੱਕਣੀ ਪਊਗੀ, Land Pooling Policy ਵਾਪਸ ਕਰਨੀ ਪਊ। ਆਪਣੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਆਪਣੇ ਲਵੇ ਜ਼ਮੀਨਾਂ ਹੀ ਰਹੀਆਂ ਤਾਂ ਆਪਾਂ ਉਰੇ ਸੂਬਾ ਹੀ ਖਤਮ ਹੋ ਜਾਊਗਾ।
ਹਰਦੀਪ
ਆਪਣੇ ਦੁਬਾਰੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਹਰਦੀਪ ਤੁਸੀਂ ਕਾਫੀ ਲੰਬਾ ਸਮਾਂ ਨਰਿੰਦਰ ਕੌਰ ਭਰਾਜ ਦੀ ਕਹਿ ਸਕਦੇ ਹਾਂ ਕਿ ਗੱਡੀ ਚਲਾਈ ਹੈ, ਮੋਹਰੀ ਵਰਕਰ ਰਹੇ ਹੋ ਲਗਾਤਾਰ। ਜਦੋਂ ਤੁਹਾਨੂੰ ਮੋਦੀ ਦਾ ਸਫ਼ਰ ਕੀਤਾ ਨਰਿੰਦਰ ਕੌਰ ਭਰਾਜ ਨੇ, ਕੀ ਅਜਿਹਾ ਕੀ ਲੱਗਿਆ ਤੁਹਾਨੂੰ ਕਿ ਜਿਹੜਾ ਯਕਦਮ ਮਤਲਬ ਕਿ ਲੋਕਾਂ ਨੂੰ ਕਾਫੀ ਲੱਗਦਾ ਸੀ ਕਿ ਹਰਦੀਪ ਤੂਰ ਨੇ ਜਿਹੜੇ ਕਾਫੀ ਨਜ਼ਦੀਕ ਨੇ, ਅੱਜ ਕਾਂਗਰਸ ਪਾਰਟੀ ਜੁਆਇਨ?
ਮੈਂ ਸਾਰਿਆਂ ਨੂੰ ਪਤਾ, ਮੇਰੇ ਸਾਰੇ ਵੀਰਾਂ ਨੂੰ, ਸਾਰੇ ਮੁਹੱਲੇ ਨੂੰ, ਸਾਰੇ ਹਲਕੇ ਨੂੰ ਪਤਾ ਮੈਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਕਰ ਰਿਹਾ। ਸਭ ਤੋਂ ਪਹਿਲਾਂ ਸਾਡੀ ਰੋਜੀ ਰੋਟੀ ਨੂੰ ਟਰੱਕ ਯੂਨੀਅਨ 'ਤੇ ਹੀ ਸੱਟ ਮਾਰੀ ਹੈ, ਉਹਦਾ ਅਸੀਂ ਵਿਰੋਧ ਕੀਤਾ, ਧਰਨੇ ਲਾਏ, ਤਾਂ ਅਸੀਂ ਉਹ ਪਾਲਿਸੀ ਵਾਪਸ ਕੀਤੀ ਹੈ। ਤਾਂ ਮੈਂ ਦੇਖ ਰਿਹਾ ਸੀ ਲੰਬੇ ਸਮੇਂ ਤੋਂ ਸਿੰਗਲਾ ਸਾਹਿਬ ਨੇ ਜੋ ਸਾਡੇ ਪਿਛਲੀ ਵਾਰ ਜੂਨੀਅਰ ਦੇ ਉੱਪਰ ਹੱਥ ਦੇ ਕੇ ਰੱਖਿਆ, ਤਾਂ ਇਹਨਾਂ ਦੇ ਅੱਜ ਵੀ ਉਹ ਬਰਕਰਾਰ ਨੇ। ਸਾਰੇ ਪੰਜਾਬ 'ਚ ਯੂਨੀਅਨ ਖਤਮ ਨੇ। ਜੇ ਇਹ ਨਾ ਹੁੰਦੇ ਤਾਂ ਸਾਡੀਆਂ ਯੂਨੀਅਨਾਂ ਵੀ ਅੱਜ ਪੰਜਾਬ 'ਚ ਦਿੜਬਾ, ਧੂਰੀ, ਨਾਭਾ, ਤੇ ਸੰਗਰੂਰ ਇਹ ਯੂਨੀਅਨ ਸੱਚੀ ਖਤਮ ਹੁੰਦੇ। ਅੱਜ ਅਸੀਂ ਰੋਜੀ ਰੋਟੀ ਖਾ ਰਹੇ ਹਾਂ ਤਾਂ ਇਹਨਾਂ ਦੀ ਦੇਣ ਖਾ ਰਹੇ ਹਾਂ।
ਸਾਢੇ ਤਿੰਨ ਸਾਲ ਹੋ ਚੁੱਕੇ ਨੇ ਟਰੱਕ ਯੂਨੀਅਨ ਨੂੰ ਲੈ ਕੇ ਕੰਮ ਲਿਆਉਣ ਨੂੰ, ਪਰ ਇਹ ਕਹਿ ਦਿੰਦੇ ਨੇ ਅਸੀਂ ਵਾਅਦੇ ਜ਼ਰੂਰ ਕਰੇ ਨੇ, ਪਰ ਹਾਲੇ ਤੱਕ ਬਹਾਲ ਨਹੀਂ ਕਰ ਸਕੇ। ਜਿਹੜੀ ਖਾਰਜ ਕਰਦੇ ਬੜੇ ਬੜੇ ਵਾਅਦੇ ਕਰਕੇ।
ਦੁਬਾਰਾ ਸਰਕਾਰ ਲਿਆਓ ਕਾਂਗਰਸ ਪਾਰਟੀ ਦੀ, ਮੈਂ ਵਿਸ਼ਵਾਸ ਦਿਵਾਨਾ ਸਿੰਗਲਾ ਸਾਹਿਬ ਜੀ ਜ਼ਰੂਰ ਪਹਿਲਾਂ ਵਾਂਗੂ ਯੂਨੀਅਨ ਤੇ ਜ਼ਰੂਰ ਹੱਥ ਰੱਖਣਗੇ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ। ਹਾਲਾਂਕਿ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ, ਜਿਹੜਾ ਕਿਸਾਨ ਆਪਣੀ ਜ਼ਮੀਨ ਦੇਣਾ ਚਾਹੇਗਾ ਉਸੇ ਦੀ ਜ਼ਮੀਨ ਹੀ ਐਕਵਾਇਰ ਕੀਤੀ ਜਾਏਗੀ ਤੇ ਬਣਦਾ ਜਿਹੜਾ ਮੁਆਵਜ਼ਾ ਵਗੈਰਾ ਵੀ ਦਿੱਤਾ ਜਾਏਗਾ ਤੇ ਇਸ ਤੋਂ ਇਲਾਵਾ ਇਸ ਦੇ ਤਹਿਤ ਉਹਨਾਂ ਨੂੰ ਇੱਕ ਰਿਹਾਇਸ਼ੀ ਤੇ ਇੱਕ ਕਮਰਸ਼ੀਅਲ ਪਲਾਟ ਵੀ ਦਿੱਤਾ ਜਾਏਗਾ ਇੱਕ ਏਕੜ ਜ਼ਮੀਨ ਦੇ ਬਦਲੇ ਦੇ ਵਿੱਚ ਤੇ ਉਸ ਜਗ੍ਹਾ ਨੂੰ ਡਿਵੈਲਪ ਕੀਤਾ ਜਾਏਗਾ। ਵੱਖ-ਵੱਖ ਜਿਹੜੀਆਂ ਅਥਾਰਟੀਆਂ ਨੇ ਡਿਵੈਲਪਮੈਂਟ ਵਾਲੀਆਂ, ਉਹਨਾਂ ਨੂੰ ਇਹ ਜ਼ਿੰਮਾ ਦਿੱਤਾ ਗਿਆ, ਜਿਵੇਂ ਗਲਾਡਾ ਹੋ ਗਿਆ, ਗਮਾਡਾ ਹੋ ਗਿਆ, ਪੁੱਡਾ ਹੋ ਗਿਆ, ਇਹਨਾਂ ਸਾਰੀਆਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਤੇ ਇਹਨਾਂ ਦੇ ਦਫ਼ਤਰਾਂ ਦੇ ਬਾਹਰ ਹੀ ਵਿਰੋਧੀਆਂ ਵੱਲੋਂ, ਕਿਸਾਨਾਂ ਵੱਲੋਂ ਲਗਾਤਾਰ ਰੋਸ ਧਰਨੇ ਵੀ ਦਿੱਤੇ ਜਾ ਰਹੇ ਨੇ ਤੇ ਇਹ ਹੁਣ ਜਿਹੜਾ ਰੋਸ ਹੈ ਉਹ ਪਾਰਟੀ ਪੱਧਰ ਦੇ ਉੱਤੇ ਵੀ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਹੈ। ਕਾਰਨ ਇਹ ਹੈ ਕਿ ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਨੇ ਇਸ ਪਾਲਿਸੀ ਦੇ ਤਹਿਤ ਵਿਰੋਧ ਦੇ ਵਿੱਚ ਪਾਰਟੀ ਤੋਂ ਅਸਤੀਫਾ ਦੇ ਕੇ ਕਾਂਗਰਸ ਦਾ ਪੱਲਾ ਫੜਿਆ ਤੇ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਇਹ ਜਿਹੜੀ ਖਬਰ ਹੈ ਨਿਕਲ ਕੇ ਸਾਹਮਣੇ ਆਈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।